ਹੁਣ ਜਿਸ ਤਰ੍ਹਾਂ ਜਿਵੇਂ ਲੋਕ ਕਹਿ ਰਹੇ ਆ ਸੋਸ਼ਲ ਮੀਡੀਆ ਤੇ ਵਾਰੀ-ਵਾਰੀ, ਕੱਲ੍ਹ ਤੇ ਮੈਂ ਕਾਫੀ ਜਗ੍ਹਾ ਤੇ ਪੜ੍ਹਿਆ, ਲੋਕ ਕਹਿ ਰਹੇ ਸੀ ਕਿ ਡਾਇਨਾਸੌਰ ਵਾਪਸ ਆ ਗਏ ਜੀ, ਡਾਇਨਾਸੌਰਾਂ ਦੇ ਨਿਸ਼ਾਨ ਮਿਲ ਰਹੇ ਨੇ ਇਸ ਤਰ੍ਹਾਂ।
ਹੂੰ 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 ਹੂੰ
ਚਲੋ ਲੋਕਾਂ ਦਾ ਆਪਣਾ ਅੰਦਾਜ਼ ਹੈ ਕਿਸੇ ਚੀਜ਼ ਨੂੰ ਵੇਖਣ ਕਰਨ ਦਾ, ਪਰ ਇੱਕ ਚੀਜ਼ ਤੇ ਹੈ ਕਿ ਜਿਸ ਤਰ੍ਹਾਂ ਇੱਥੇ ਜ਼ੋਨ ਜੇ ਆਪਾਂ ਗਿਣਤੀ ਦੇਖੀਏ ਤੇ ਅਕਾਲੀ ਦਲ ਜਿੰਨੇ ਜ਼ੋਨਸ ਤੇ ਆਪਣਾ ਪੈਰ ਜਮਾ ਗਿਆ, ਉਹ ਵਾਕਈ ਹੈਰਾਨ ਕਰਨ ਵਾਲਾ ਵੀ ਹੈ ਤੇ ਉਹ ਚੀਜ਼ ਅਗਲੇ ਟਾਈਮ ਵਾਸਤੇ ਵੀ ਕੁਛ ਨਾ ਕੁਛ ਰਾਹ ਹੋਰ ਪੱਧਰਾ ਕਰਦੀ ਆ।
ਹੂੰ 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 ਆਪਾਂ ਇਹਨੂੰ ਥੋੜਾ ਕਹਿ ਲਓ ਕਿ ਹਿੱਸਿਆਂ 'ਚ ਵੰਡ ਕੇ ਲੈ ਕੇ ਜਾਂਦੇ ਹਾਂ।
ਜੀ ਬਿਲਕੁਲ।
ਜਿਵੇਂ ਤੁਸੀਂ ਸ਼ੁਰੂਆਤ ਕੀਤੀ, ਆਪਾਂ ਲੰਬੀ ਤੇ ਬਾਅਦ 'ਚ ਆ ਜਾਂਦੇ ਹਾਂ।
ਹੂੰ ਚਲੋ।
ਤੁਸੀਂ ਇੱਕ ਚੀਜ਼ ਦੇਖੋ ਕਿ ਆਪਾਂ ਅੱਜ ਇੱਕ ਪ੍ਰੈਸ ਕਾਨਫਰੰਸ ਦੇਖੀ ਹੈ, ਮਾਨ ਸਾਹਿਬ ਆਏ ਨੇ, ਉਹਦੇ 'ਚ ਕੇਜਰੀਵਾਲ ਸਾਹਿਬ ਵੀ ਸਨ ਸ਼ਾਇਦ।
ਹੂੰ ਜੀ ਬਿਲਕੁਲ ਸੀ।
ਤਾਂ ਉਹਨਾਂ ਨੇ ਡਾਟਾ ਦੇ ਕੇ ਇਹ ਕਿਹਾ ਕਿ ਵੇਖੋ ਬਈ ਅਸੀਂ ਰਗੜ ਕੇ ਰੱਖਤਾ, ਵੇਖ ਰਗੜ ਕੇ ਰੱਖਤਾ ਨਹੀਂ ਅੱਜ ਵੈਲੀ ਚੋਟੀ ਦਾ, ਵੀ ਪੈਂਹਠ ਫੀਸਦ ਅਸੀਂ ਸੀਟਾਂ ਜਿੱਤ ਗਏ ਹਾਂ, ਵੀ ਇਹ ਮੋਹਰ ਹੈ ਸਾਡੇ ਕੰਮਾਂ ਕਾਰਾਂ ਤੇ।
ਹੂੰ ਜੀ ਬਿਲਕੁਲ।
ਇਹ ਹੁਣ ਅੱਧਾ ਗਲਾਸ ਖਾਲੀ ਅੱਧਾ ਭਰਿਆ, ਤਾਂ ਪੈਂਤੀ ਤੁਹਾਡੇ ਵਿਰੋਧੀ ਜਿੱਤ ਗਏ ਤੁਹਾਡੇ ਤੋਂ, ਚਾਹੇ ਉਹਦੇ 'ਚ ਆਜ਼ਾਦ ਨੇ, ਚਾਹੇ ਭਾਜਪਾ ਵਾਲਾ, ਚਾਹੇ ਕੋਈ ਇੱਧਰ ਉੱਧਰ ਹੈ।
ਹੂੰ ਜੀ
ਸਮਝੇ ਤੁਸੀਂ ਵੀ ਮਤਲਬ ਤੁਹਾਡੇ ਕੰਮਾਂ ਤੋਂ ਇੰਨੇ ਕੁ ਲੋਕ ਨਾ ਖੁਸ਼ ਵੀ ਹੈ।
ਬਿਲਕੁਲ। ਹੂੰ
ਇਹ ਬਹੁਤ ਵੱਡੀ ਗਿਣਤੀ ਹੈ। ਜਦੋਂ ਸਵਾ ਸਾਲ ਸਰਕਾਰ ਦਾ ਬਾਕੀ ਹੋਵੇ ਤਾਂ ਪੈਂਤੀ ਫੀਸਦ ਸੀਟਾਂ ਇੱਕ ਲੋਕਲ ਇਲੈਕਸ਼ਨ 'ਚ ਸਭ ਕੁਝ ਕਰਨ ਦੇ ਬਾਅਦ ਤੁਹਾਡੇ ਵਿਰੋਧੀ ਲੈ ਜਾਣ।
ਜੀ ਹੂੰ
ਇੱਥੇ ਅਕਾਲੀ ਕਾਂਗਰਸ ਦਾ ਕੋਈ ਆਪਾਂ ਵਿਸ਼ੇਸ਼ ਕਥਨ ਨਹੀਂ ਕਰਾਂਗੇ ਵੀ ਯਾਨੀ ਪੈਂਤੀ ਫੀਸਦ ਤੁਹਾਡੀ ਆਪੋਜੀਸ਼ਨ ਜਿੱਤ ਗਈ, ਤੇ ਤੁਹਾਡੇ ਡਾਟਾ ਦੇ ਮੁਤਾਬਕ ਤੁਹਾਡੇ ਲਈ ਚਿੰਤਨ ਦਾ ਵਿਸ਼ਾ, ਪਹਿਲੀ ਗੱਲ।
ਜੀ ਹੂੰ ਜੀ।
ਹੁਣ ਦੂਜੀ ਗੱਲ ਕਿ ਤੁਹਾਡੇ ਜਿਹੜੇ ਧੁਰੰਦਰ ਦੇਖੋ ਡਿੱਗੇ ਕਿਵੇਂ ਸਰ,
ਹੂੰ
ਮਾਸਟਰ ਜਗਸੀਰ, ਬੀਬਾ ਬਲਜਿੰਦਰ ਕੌਰ, ਉਹਨਾਂ ਦੇ ਤਾਂ ਚਾਚੀ ਖੜੇ ਸਨ ਜਗਾ ਰਾਮ ਤੀਰਥ ਤੋਂ।
ਜੀ ਹੂੰ
ਇੱਥੋਂ ਲੱਗ ਜਾਓ, ਇੱਧਰੋਂ ਆਪਣੇ ਆਪ ਉਤਲੇ ਪਾਸਿਓਂ
ਹੂੰ ਤੇ ਚੱਕਰ ਮਾਰ ਲਓ ਫਿਰ।
ਗੋਲ ਚੱਕਰ, ਹਾਂਜੀ ਚੱਕਰ ਹੀ ਚੱਕਰ, ਘਨ ਚੱਕਰ ਬਣ ਜਾਓਗੇ ਤੁਸੀਂ।
ਹੂੰ
ਬਰਨਾਲੇ ਤੱਕ ਗਾਂ ਸੰਗਰੂਰ ਟੱਪ ਜਾਓ, ਫੇਰ ਤੁਸੀਂ ਆ ਜਾਓ ਇੱਧਰ ਮਾਝੇ 'ਚ ਧਾਲੀਵਾਲ ਸਾਹਿਬ ਤੋਂ ਲੈ ਕੇ ਫਿਰ ਥੱਲੇ ਨੂੰ ਤੁਰੇ ਆਓ ਸੰਧਵਾਂ ਸਾਹਿਬ ਤੱਕ।
ਹੂੰ ਜੀ।
ਸਰ ਉਹ ਮਾਝੇ ਦੇ ਵਿੱਚ ਸ਼ਾਇਦ ਮੈਨੂੰ ਅੱਜ ਕੋਈ ਦੱਸ ਰਿਹਾ ਸੀਗਾ, ਹਰਗੋਬਿੰਦਪੁਰ ਤੋਂ ਜਿਹੜੇ ਐਮ ਐਲ ਏ ਆ ਉਹ ਵੀ ਹਰ ਗਏ ਆਪਣੇ ਪਿੰਡੋਂ।
ਹੂੰ ਜ਼ਿਆਦਾਤਰ ਵੱਡੇ ਵੱਡੇ ਖਾਸ ਕਰਕੇ ਐਮ ਐਲ ਏਜ਼ ਦੇ ਜਿਹੜੇ ਏਰੀਆਜ਼ ਦੇ ਵਿੱਚੋਂ ਸੀ।
ਨਹੀਂ ਮਤਲਬ ਜੀ ਤੁਹਾਡੇ ਹਾਈ ਪ੍ਰੋਫਾਈਲ ਚਿਹਰੇ ਆਪਣੇ ਪਿੰਡਾਂ ਚੋਂ ਹਾਰ ਰਹੇ ਨੇ ਨਾ, ਤੁਹਾਡੇ ਵਾਸਤੇ ਬੜਾ ਸੋਚਣ ਦਾ ਵਿਸ਼ਾ ਹੈ ਸਾਹਿਬ ਵੀ ਕੀ ਉਹਨਾਂ ਦੇ ਕੰਮਾਂ ਤੋਂ ਨਾ ਖੁਸ਼।
ਜੀ
ਜੇ ਤੁਸੀਂ ਇਹ ਕਹਿ ਰਹੇ ਹੋ ਕਿ ਇਹ ਵਿਕਟਰੀ ਜਿਹੜੀ ਆ ਸਾਡੇ ਕੰਮਾਂ ਤੇ ਮੋਹਰ ਹੈ, ਤੇ ਫਿਰ ਜਿਹੜੇ ਬੰਦਿਆਂ ਨੇ ਤੁਹਾਡੇ ਐਡੇ ਵੱਡੇ ਚਿਹਰੇ ਰਗੜ ਦਿੱਤੇ ਨੇ, ਕੀ ਉਹਨਾਂ ਦੇ ਕੰਮਾਂ ਤੇ ਇਹ ਨਾਖੁਸ਼ੀ ਦੀ ਮੋਹਰ ਸਮਝੀਏ?
ਹੂੰ ਜੀ।
ਤੁਹਾਡੇ ਮੁਤਾਬਕ ਹੈ ਸਾਹਿਬ, ਅਸੀਂ ਆਪਦੇ ਕੋਲੋਂ ਤੇ ਕੁਝ ਨਹੀਂ ਕਹਿ ਰਹੇ। ਹੁਣ ਜੇ ਆਪਾਂ ਵੇਖੀਏ, ਇਹਨਾਂ ਨੇ ਇੱਕ ਸ਼ਬਦ ਹੋਰ ਇਸਤੇਮਾਲ ਕੀਤਾ ਅੱਜ ਪ੍ਰੈਸ ਕਾਨਫਰੰਸ ਕਿ ਅਕਾਲੀ, ਮੈਂ ਤੁਹਾਨੂੰ ਕਹਿੰਦਾ ਵਾਰ-ਵਾਰ ਇਹਨਾਂ ਦਾ ਜ਼ੋਰ ਅਕਾਲੀ ਦਲ ਤੇ ਹੀ ਰਹੇਗਾ, ਠੀਕ ਹੈ।
ਹੂੰ ਹੂੰ ਜੀ।
ਤੁਸੀਂ ਦੇਖ ਦੇਖਦੇ ਜਾਣਾ ਅੱਗੇ ਅੱਗੇ आगे आगे देखिए होता है क्या, नहीं इब्तिदाए इश्क है रोता है क्या, आगे आगे देखिए होता है क्या।
होता है क्या? जी। <laughs> होता है क्या? क्या बात।
ਤਾਂ ਗੱਲ ਇਹ ਆ, ਹੁਣ ਤੁਸੀਂ ਵੇਖੋ ਕਿ ਕਿੱਡਾ ਆਪਾਂ ਵੇਖੀਏ ਤੇ ਇੱਕ ਨਾ ਮਿਸਲੀਡ ਕਰਨ ਵਾਲਾ ਇਹ ਕਥਨ ਹੈ, ਮਾਫ ਕਰਨਾ, ਲੰਬੀ ਬਠਿੰਡਾ ਨਹੀਂ ਸਰ, ਤੁਸੀਂ ਪੰਜਾਬ ਵਾਸੀਆਂ ਨੂੰ ਸੱਚ ਦੱਸੋ ਕਿ ਡਾਇਨਾਸੌਰ ਵਾਲਿਆਂ ਨੇ ਤੁਹਾਨੂੰ ਮੁਕਤਸਰ ਵੀ ਹਰਾਤਾ, ਬਠਿੰਡਾ ਵੀ ਹਰਾਤਾ, ਫਰੀਦਕੋਟ ਵੀ ਹਰਾਤਾ ਤੇ ਅੱਧਾ ਪੌਣਾ ਮਾਨਸਾ ਵੀ ਹਰਾਤਾ।
ਹੂੰ। ਜੀ।
ਸਮਝ ਗਏ ਤੁਸੀਂ? ਤੁਹਾਨੂੰ ਚਾਰ ਜ਼ਿਲ੍ਹਿਆਂ 'ਚ ਤਕਰੀਬਨ ਮਾਤ ਦੇ ਗਏ, ਪੌਣੇ ਚਾਰ ਜ਼ਿਲ੍ਹਿਆਂ 'ਚ।
ਹੂੰ।
ਤੇ ਤੁਸੀਂ ਕਹਿੰਦੇ ਸੀ ਇਹ ਉੱਨੀ ਸੌ ਵੀਹ 'ਚ ਬਣਿਆ ਅਕਾਲੀ ਦਲ, ਵੀਹ ਸੌ ਉੱਨੀ 'ਚ ਖਤਮ ਹੋ ਜੂ, ਡਾਇਨਾਸੌਰ ਆ ਸਕਦੇ, ਅਕਾਲੀ ਕਦੇ ਆ ਨਹੀਂ ਸਕਦੇ।
ਜੀ।
ਸਰ ਲੰਬੀ ਬਠਿੰਡਾ ਨਹੀਂ, ਉਹਨਾਂ ਨੇ ਚਾਰ ਜ਼ਿਲ੍ਹੇ, ਜਿਹੜਾ ਕਿ ਪ੍ਰਕਾਸ਼ ਸਿੰਘ ਬਾਦਲ ਦਾ ਆਪਣਾ ਕਹਿ ਲਓ ਕਿ ਪੂਰਾ ਕਿਲ੍ਹਾ ਸੀਗਾ ਤਿੰਨ ਚਾਰ ਜ਼ਿਲ੍ਹਿਆਂ ਦਾ, ਉਹਨਾਂ ਨੇ ਉਹਦੇ 'ਚ ਸਿਰ ਚੁੱਕ ਕੇ ਤੁਹਾਨੂੰ ਦਿਖਾਤਾ।
ਹੂੰ। ਜੀ।
ਤੁਸੀਂ ਪੂਰੀ ਗੱਲ ਦੱਸੋ ਨਾ ਪੰਜਾਬੀਆਂ ਨੂੰ, ਡਾਟਾ ਅੱਧਾ ਨਾ ਦਿਓ।
ਹੂੰ। ਜੀ।
ਹਾਂ ਠੀਕ ਆ, ਸੈਂਟਰਲ ਮਾਲਵਾ ਕੀ ਕਹਿੰਦਾ, ਠੀਕ ਹੈ ਜੀ, ਵੀ ਉਹਦੀ ਗੱਲ ਕੀਤੀ ਜਾ ਸਕਦੀ ਹੈ। ਪੁਆਧ ਕੀ ਕਹਿੰਦਾ, ਮਾਝਾ ਕੀ ਕਹਿੰਦਾ, ਦੁਆਬਾ ਕੀ ਕਹਿੰਦਾ। ਤੁਹਾਡੇ ਬੰਦੇ ਬਹੁਤ ਵਧੀਆ ਫਾਈਟ ਕਰਕੇ ਗਏ ਨੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਨੇ ਆਪਣਾ ਮਤਲਬ ਕਿ ਦਮਖਮ ਦਿਖਾਇਆ, ਆਪਣੇ ਕੰਮ ਤੇ ਆਪਣੇ ਬੰਦੇ ਜਿਤਾਏ ਨੇ।
ਜੀ। ਹੂੰ। ਜੀ।
ਨੋ ਡਾਊਟ, ਮੈਂ ਉਹਨਾਂ ਨੂੰ ਡਿਸਕ੍ਰੈਡਿਟ ਨਹੀਂ ਕਰਦਾ, ਬਹੁਤ ਵਧੀਆ ਕਈ ਜ਼ਿਲ੍ਹਿਆਂ 'ਚ ਆਮ ਆਦਮੀ ਪਾਰਟੀ ਪੂਰੀ ਚਮਕ ਦਮਕ ਨਾਲ ਜਿੱਤੀ ਹੈ, ਕੱਲੀ ਹੇਰ ਫੇਰ ਨਾਲ ਨਹੀਂ, ਚਮਕ ਦਮਕ ਨਾਲ ਜਿੱਤੀ ਹੈ, ਉਹ ਠੀਕ ਹੈ।
ਬਿਲਕੁਲ। ਹੂੰ।
ਪਰ ਤੁਸੀਂ ਕਿਸੇ ਨੂੰ ਮਤਲਬ ਕਿ ਇੱਕ ਹਲਕੇ ਤੱਕ ਮਹਦੂਦ ਕਰੋ, ਨਹੀਂ ਉਹ ਸਹੀ ਡਾਟਾ ਦੱਸੋ ਕਿ ਤਿੰਨ ਚਾਰ ਜ਼ਿਲ੍ਹੇ ਉਂਝ ਗਏ ਹੋ, ਤੇ ਉਹਦੇ 'ਚ ਮੁਕਤਸਰ ਜ਼ਿਲ੍ਹਾ ਜਿਹਦੇ 'ਚ ਦੋ ਮੰਤਰੀ ਸਨ,
ਜੀ। ਹੂੰ।
ਇੱਕੋ ਜ਼ਿਲ੍ਹੇ 'ਚ ਦੋ ਮੰਤਰੀ ਸਨ।
ਦੋ ਮੰਤਰੀ, ਬਿਲਕੁਲ।
ਤੋ ਬਹਰਹਾਲ ਇਹ ਹੈ ਕਹਾਣੀ ਕਿ ਭਾਈ ਇਸ ਵੇਲੇ ਜੇ ਆਪਾਂ ਵੇਖੀਏ, ਸਭ ਤੋਂ ਸ਼ੁਰੂਆਤ ਦੇ ਵਿੱਚ ਇਹੀ ਹੈ ਕਿ ਅਕਾਲੀਆਂ ਨੇ ਘੱਟੋ ਘੱਟ ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚ ਆਪਣੀ ਹਾਜ਼ਰੀ, ਫਿਰੋਜ਼ਪੁਰ ਵੀ ਤਾਂ ਦੇਖ ਲਓ ਨਾ, ਉੱਥੇ ਵੀ ਤਾਂ ਗੁਰਪ੍ਰੀਤ ਸੇਖੋਂ ਦੇ ਨਾਲ ਸੀਗੇ ਉਹ, ਹਾਂਜੀ, ਤਾਂ ਉੱਥੇ ਵੀ ਕਿਤੇ ਨਾ ਕਿਤੇ ਉਹਨਾਂ ਦੀ ਹਾਜ਼ਰੀ ਰਹੀ ਆ।
ਹੂੰ। ਜੀ, ਸਪੋਰਟ ਸੀਗੀ। ਬਿਲਕੁਲ।
ਤਾਂ ਯਾਨੀ ਇਹ ਚਾਰ ਪੰਜ ਜ਼ਿਲ੍ਹੇ ਤਾਂ ਜਿਹੜੇ ਆ, ਜਿਹੜੇ ਕਿ ਬਹੁਤ ਜ਼ਿਆਦਾ ਨੁਕਸਾਨੇ ਗਏ ਸਨ ਇਹਨਾਂ ਦੇ, ਤਾਂ ਘੱਟੋ ਘੱਟ ਉਹਦੇ 'ਚ ਉਹਨਾਂ ਨੇ ਇੱਕ ਹਾਜ਼ਰੀ ਦਿਖਾਤੀ ਆ।
ਹੂੰ। ਜੀ।
ਹੁਣ ਜੇ ਤੁਸੀਂ ਉਹਨੂੰ ਵੀ ਐਦਾਂ ਮਹਦੂਦ ਕਰੋ ਕਿਸੇ ਇੱਕ ਹਲਕੇ ਤੱਕ, ਤਾਂ ਉਹ ਠੀਕ ਨਹੀਂ ਹੈ।
ਹੂੰ।
ਹੁਣ ਤੁਹਾਡਾ ਅਗਲਾ ਜਿਹੜਾ ਪ੍ਰਸ਼ਨ ਆਏਗਾ ਆਪਾਂ ਉੱਧਰ ਆ ਜਾਂਗੇ। ਤਾਂ ਅਲਟੀਮੇਟਲੀ ਕਿਉਂਕਿ ਨਤੀਜਿਆਂ ਤੇ ਗੱਲ ਹੋਣੀ ਆ, ਉਹ ਵੱਖ-ਵੱਖ ਪਹਿਲੂਆਂ ਤੇ ਕਰਦੇ ਚੱਲਾਂਗੇ। ਹੁਣ ਤੱਕ ਦਾ ਜਿਹੜਾ ਡਾਟਾ ਹੈ ਉਹ ਵੀ ਆ ਚੁੱਕਾ ਹੈ।
ਜੀ।
ਆਮ ਆਦਮੀ ਪਾਰਟੀ ਵਧੀਆ ਜਿੱਤ ਹਾਸਲ ਕਰ ਗਈ ਹੈ, ਕਾਂਗਰਸ ਦੂਜੇ ਨੰਬਰ ਤੇ ਹੈ, ਤੀਜੇ ਨੰਬਰ ਤੇ ਅਕਾਲੀ ਡਾਇਨਾਸੌਰ ਵਾਲੇ, ਤੇ ਚੌਥੇ ਤੇ ਭਾਜਪਾ।
ਹੂੰ। ਜੀ।
ਭਾਜਪਾ ਦਾ ਜਿਹੜਾ ਸਿਸਟਮ ਆ ਉਹ ਇਹ ਆ ਕਿ ਭਾਜਪਾ ਨੇ ਜਦੋਂ ਲਾਸਟ ਇਲੈਕਸ਼ਨ ਲੜਿਆ ਸੀ ਇਹ ਪੈਂਹਠ ਤੇ ਪਹੁੰਚ ਗਏ ਸਨ, ਤੇ ਇੱਥੇ ਚੁਰੰਜਾ ਪਚਵੰਜਾ ਦੀ ਆ ਮੈਨੂੰ ਲੱਗਦਾ, ਪੰਜਾਹ ਪਤਾ ਨਹੀਂ ਵੱਜੀ ਆ ਕਿ ਨਹੀਂ।
ਹੂੰ। ਹੂੰ।
ਯਾਨੀ ਭਾਜਪਾ ਦੀ ਜਿਹੜੀ ਉਡਾਰੀ ਸੀ, ਪਰਵਾਜ਼ ਸੀਗੀ ਸਰ, ਉਹ ਕਿਤੇ ਨਾ ਕਿਤੇ ਇਹਨਾਂ ਲਈ
ਜੀ।
ਖੁਸ਼ਨੂਦੀ ਨਹੀਂ ਦੇ ਕੇ ਗਈ,
ਹੂੰ ਆ ਬਿਲਕੁਲ। ਪਲੱਸ ਦਾ ਹੁੰਦਾ ਕਿ ਵਧੇਗਾ ਕੁਛ, ਹੈ ਨਾ,
ਸੰਤੁਸ਼ਟੀ ਨਹੀਂ ਦੇ ਕੇ ਗਈ। ਇਹ ਤੇ ਸਗੋਂ ਹਾਂਜੀ, ਇਹ ਤੇ ਪਰਿੰਦਾ ਤਾਂ ਉੱਡਣ ਦੀ ਥਾਂ ਤੇ ਥੋੜਾ ਥੱਲੇ ਆ ਗਿਆ।
ਥੱਲੇ ਆ ਗਿਆ। ਜੀ ਜੀ।
ਠੀਕ ਹੈ ਨਾ, ਟੂਟਾ ਟੂਟਾ ਇੱਕ ਪਰਿੰਦਾ। ਤਾਂ ਗੱਲ ਇਹ ਆ ਕਿ ਇਸ ਪਰਿੰਦੇ ਨੂੰ ਥੋੜਾ ਹੁਣ ਖੰਭਾਂ ਦੇ ਵਿੱਚ ਜਾਨ ਪਾਉਣੀ ਪਵੇਗੀ, ਇਦਾਂ ਨਹੀਂ ਗੱਲ ਬਣਨੀ।
ਹੂੰ ਜੀ ਜੀ ਬਿਲਕੁਲ।
ਠੀਕ ਹੈ ਨਾ। ਸੋ ਇਹ ਇਹ ਆ ਕਿ ਭਾਜਪਾ ਵਾਸਤੇ ਵੀ ਜੇ ਤੁਸੀਂ ਵੇਖੋਗੇ ਤਾਂ ਪਿਛਲੀ ਵਾਰੀ ਪੈਂਹਠ ਸੀ, ਜਿੰਨਾ ਕੁ ਮੈਨੂੰ ਯਾਦ ਹੈ ਕਿ ਪੈਂਹਠ ਤੱਕ ਇਹਨਾਂ ਦੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਫਿਗਰ ਸੀ।
ਹੂੰ
ਐਤਕੀ ਤੇ ਮੈਨੂੰ ਪੰਜਾਹ ਵੱਜਦੀ ਮਸੀਂ ਨਜ਼ਰ ਆ ਰਹੀ ਸੀ ਕਿ ਪੰਜਾਹ ਤੱਕ ਪਹੁੰਚ ਜਾਣ ਤੇ ਬਿਹਤਰ ਆ।
ਹਾਂਜੀ ਬਿਲਕੁਲ, ਲਾਸਟ ਵਾਲੇ ਰਾਊਂਡ ਭੱਜ ਭੁੱਜ ਕੇ ਲੈ ਕੇ ਪੂਰੇ ਕੀਤੇ ਜਿਵੇਂ ਕਹਿ ਲਓ, ਹੈ ਨਾ ਜੀ।
ਜੀ ਜੀ ਜੀ।
ਗੋਪੀ ਜੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਭਰਾ, ਤੁਸੀਂ ਟਰੱਕ ਚਲਾਉਂਦੇ ਹੋਏ ਸਾਨੂੰ ਸੁਣ ਰਹੇ ਹੋ ਤੇ ਭਰਾ ਧਿਆਨ ਨਾਲ ਥੋੜ੍ਹਾ ਜਿਹਾ ਟਰੱਕ ਤੇ ਵੀ ਜ਼ਰੂਰ ਡਰਾਈਵਿੰਗ ਤੇ ਧਿਆਨ ਦਿਓ ਤੇ ਨਾਲ ਸੁਣਦੇ ਰਹੋ। ਬਹੁਤ ਸ਼ੁਕਰੀਆ ਜੀ। ਕਮਲਜੀਤ ਜੀ ਕਹਿ ਰਹੇ ਨੇ ਕਿ A A P and B J P never accept their failure, both parties always blame others. ਕਹਿੰਦੇ ਵੀ ਦੂਸਰਿਆਂ ਤੇ ਇਹ ਇਲਜ਼ਾਮ ਲਾ ਦਿੰਦੇ ਆ, ਜਿੱਥੋਂ ਸਰਕਾਰ ਬਣਦੀ ਹੈ ਮਾਲਵੇ ਵਿੱਚ ਉੱਥੇ ਅਕਾਲੀ ਜਿੱਤੇ ਹੈ, ਅਰਸ਼ ਜੀ ਕਹਿ ਰਹੇ ਨੇ। ਤੇ ਲੰਬੀ ਦੇ ਸਭ ਤੋਂ ਵੱਧ ਬੂਥ ਇੱਕ ਸੌ ਤਰਾਨਵੇਂ ਸਾਰੇ ਪੰਜਾਬ ਤੋਂ ਵੱਧ ਸਨ, ਅਸੀਂ ਦਫ਼ਤਰੀ ਸਟਾਫ ਅੱਜ ਸਵੇਰੇ ਸੱਤ ਵਜੇ ਕਰ ਗਏ ਹਾਂ ਜੀ, ਕਹਿੰਦੇ ਪਰ ਸਵਾਦ ਆ ਗਿਆ।
ਹੂੰ ਲੰਬੀ, ਹਾਂਜੀ, ਲੰਬੀ ਦਾ ਤਾਂ ਇੱਥੇ ਪੂਰਾ ਜਿੱਦਾਂ ਤੁਸੀਂ ਵੇਖੋਗੇ ਨਾ, ਜਦੋਂ ਰਿਜ਼ਲਟ ਆਇਆ ਸਰ, ਕਾਰਾਂ ਪੱਬ ਬਣ ਗਈਆਂ।
ਹਰਵਿੰਦਰ ਖੁਆਰਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ। ਹਾਂਜੀ। ਹੂੰ
ਮੈਨੂੰ ਕੋਈ ਪੱਤਰਕਾਰ ਵੀਰ ਦੱਸ ਰਿਹਾ ਸੀ ਕਿ ਦਾਣਾ ਮੰਡੀ 'ਚ ਕਾਰਾਂ ਪੱਬ ਬਣ ਗਈਆਂ, ਕਿਉਂਕਿ ਗੜ੍ਹ ਸੀਗਾ ਨਾ, ਲੰਬੀ ਗੜ੍ਹ ਸੀਗਾ ਜੀ।
<laughs> ਜੀ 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 ਬਾਬਾ ਬਣ ਗਈਆਂ ਜੀ। ਹੂੰ ਜੀ। ਚਲੋ ਇੱਕ ਕਮੈਂਟ ਮੈਨੂੰ ਹੋਰ ਪੜ੍ਹਨ ਦੀ ਮਿੰਟ ਜੀ, ਕੰਚਨ ਜੀ ਹੋਰਾਂ ਦਾ, ਤੇ ਇਹ ਕਹਿ ਰਹੇ ਨੇ ਕਿ ਕਿਤੇ ਢੋਲ, ਕਿਤੇ ਲੱਡੂ, ਕਿਤੇ ਹਾਸੇ ਤੇ ਕਿਤੇ ਗਲੇਡੂ, ਕਿਤੇ ਬੂੰਦੀ, ਕਿਤੇ ਪਤਾਸੇ, ਕਿਤੇ ਰੋਣੇ ਤੇ ਕਿਤੇ ਹਾਸੇ।
ਹੂੰ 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 ਹੂੰ, ਕੀ ਬਾਤ ਹੈ ਜੀ।
ਕਿਆ ਬਾਤ ਹੈ, ਵਾਕਈ ਇੱਦਾਂ ਹੀ ਹੈ ਗੱਲ। ਤੇ ਚਲੋ ਮਿੰਟੂ ਜੀ, ਥੋੜ੍ਹਾ ਜਿਹਾ ਆਪਾਂ ਰਿਜ਼ਲਟ ਵੱਲ ਨੂੰ ਚੱਲ ਗਏ ਤੇ ਇੱਕ ਇੱਕ ਕਰਕੇ ਥੋੜ੍ਹੀ ਜਿਹੀ ਗੱਲਬਾਤ ਸ਼ੁਰੂ ਕਰ ਲਈਏ।